ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸਾਥੀਓ, ਵੱਧ ਤੋਂ ਵੱਧ ਮੇਰੀ ਇਹ ਵੀਡੀਓ ਸ਼ੇਅਰ ਕਰੋ। ਇੱਕ ਦੁਖੀ ਮਾਂ ਪਿਓ ਦੀਆਂ ਬੜੀਆਂ ਅਸੀਸਾਂ, ਬੜੀਆਂ ਦੁਆਵਾਂ ਤੁਹਾਨੂੰ ਸਾਰਿਆਂ ਨੂੰ ਲੱਗਣਗੀਆਂ, ਕਿਉਂਕਿ ਜਿਹੜੀ ਇਹ ਤਸਵੀਰ ਤੁਸੀਂ ਵੇਖ ਰਹੇ ਜੇ, ਇਹ ਉਸ ਨੌਜਵਾਨ ਗੱਭਰੂ ਦੀ ਆ ਜਿਹਦਾ ਨਾਂ ਯੁਵਰਾਜ ਸਿੰਘ ਉਰਫ ਅਰਪਣ ਸਿੰਘ, ਸਪੁੱਤਰ ਦਿਲਬਾਗ ਸਿੰਘ, ਵਾਸੀ ਪਿੰਡ ਗਲਾੜ ਆ, ਜਿਹੜਾ ਕਿ ਪਿਛਲੀ ਚਾਰ ਜਨਵਰੀ ਦੋ ਹਜ਼ਾਰ ਤੇਈ ਨੂੰ ਸਵੇਰੇ ਘਰੋਂ ਕੰਮ ਤੇ ਗਿਆ ਸੀਗਾ ਸਾਡੇ ਨਾਲ ਲੱਗਦੇ ਸ਼ਹਿਰ ਖਨੌਰੀ, ਪਰ ਅਜੇ ਤੱਕ ਪਰਤ ਕੇ ਘਰ ਨਹੀਂ ਆਇਆ। ਜਿਹੜੀ ਲਾਸਟ ਲੋਕੇਸ਼ਨ ਸੀ ਇਸ ਨੌਜਵਾਨ ਗੱਭਰੂ ਦੀ, ਇਸ ਯੁਵਰਾਜ ਸਿੰਘ ਉਰਫ ਅਰਪਣ ਸਿੰਘ ਦੀ, ਉਹ ਟੋਹਾਣਾ ਰੇਲਵੇ ਸਟੇਸ਼ਨ ਦੀ ਲਗਭਗ ਦੁਪਹਿਰ ਸਵਾ ਇੱਕ ਵਜੇ ਦੀ ਪਾਈ ਗਈ ਸੀਗੀ। ਪਤਾ ਨਹੀਂ ਆਪ ਮੁਹਾਰਾ ਕਿਸੇ ਪਾਸੇ ਚਲਾ ਗਿਆ ਜਾਂ ਵਾਹਿਗੁਰੂ ਨਾ ਕਰੇ ਕਿ ਕੋਈ ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋਇਆ ਹੋਵੇ, ਪਰ ਅੱਜ ਤੱਕ ਇਸ ਨੌਜਵਾਨ ਦਾ ਕੋਈ ਪਤਾ ਨਹੀਂ ਲੱਗਾ। ਇਕਲੌਤਾ ਪੁੱਤਰ ਮਾਪਿਆਂ ਦਾ, ਇਕੱਲਾ ਇਕੱਲਾ, ਕੋਈ ਹੋਰ ਭੈਣ ਭਰਾ ਨਹੀਂ, ਇਕੱਲਾ ਪੁੱਤਰ ਮਾਪਿਆਂ ਦਾ, ਜਿਹੜਾ ਕਿ ਪਿਛਲੇ ਮੈਂ ਦੱਸ ਚੁੱਕਾ ਕਿ ਚਾਰ ਜਨਵਰੀ ਦੋ ਹਜ਼ਾਰ ਤੇਈ ਤੋਂ ਲਾਪਤਾ। ਧੌਣ ਜਿਹੜਾ ਇਹ ਆਪਣੀ ਗਰਦਨ ਧੌਣ ਜਿਹੜੀ ਆ ਥੋੜ੍ਹੀ ਜਿਹੀ ਟੇਢੀ ਰੱਖਦਾ ਆ, ਟੇਢੀ ਰੱਖ ਕੇ ਤੁਰਦਾ ਆ। ਰੰਗ ਜਿਹੜਾ ਆ ਕਣਕ ਵੰਨਾ, ਤੁਸੀਂ ਫੋਟੋ 'ਤੇ ਵੇਖ ਹੀ ਰਹੇ ਜੇ। ਸੋ ਕਿਸੇ ਵੀ ਭੈਣ ਭਰਾ ਨੂੰ ਪੰਜਾਬ ਜਾਂ ਪੰਜਾਬ ਤੋਂ ਬਾਹਰ ਕਿਤੇ ਵੀ ਇਹ ਗੱਭਰੂ ਨਜ਼ਰੀ ਪੈਂਦਾ ਤੇ ਕਿਰਪਾ ਕਰਕੇ ਦਿੱਤੇ ਗਏ ਨੰਬਰਾਂ 'ਤੇ ਜ਼ਰੂਰ ਸੰਪਰਕ ਕਰੋ ਜੀ। ਮੈਂ ਨੰਬਰ ਬੋਲ ਕੇ ਵੀ ਦੱਸ ਦਿੰਦਾ, ਅਠਾਨਵੇਂ ਸੱਤ ਸੌ ਚੌਂਹਠ ਉਨੱਤੀ ਸੱਤ ਸੌ ਤੇਰ੍ਹਾਂ, ਅਠਾਨਵੇਂ ਪੰਜ ਸੌ ਪਚਵੰਜਾ ਬਹੱਤਰ ਛੇ ਸੌ ਛਿਆਹਠ। ਇਹ ਦੋ ਮੋਬਾਈਲ ਨੰਬਰ ਨੇ ਜੀ, ਕੰਟੈਕਟ ਨੰਬਰ ਨੇ, ਤੁਸੀਂ ਇਹਨਾਂ 'ਤੇ ਕੰਟੈਕਟ ਕਰਕੇ ਦੱਸ ਸਕਦੇ ਸਾਨੂੰ। ਜਾਣਕਾਰੀ ਦੇਣ ਵਾਲੇ ਸੱਜਣ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ ਜੀ। ਸੋ ਮਾਂ ਪਿਓ ਬੜਾ ਵਿਰਾਗ 'ਚ ਆ, ਬੜੇ ਦੁੱਖ 'ਚ ਆ। ਇਕਲੌਤਾ ਪੁੱਤ ਜਿਹੜਾ ਉਹਨਾਂ ਦਾ ਨੌਜਵਾਨ ਚੜ੍ਹਦੀ ਵਰੇਸੇ ਘਰੋਂ ਤੁਰ ਗਿਆ, ਪਤਾ ਨਹੀਂ ਕਿਹੜੇ ਪਾਸੇ, ਕਿੱਥੇ, ਕਿਹੜੇ ਹਾਲਾਤਾਂ 'ਚ ਹੋਊਗਾ। ਇਸੇ ਹੀ ਫਿਕਰ ਦੇ ਵਿੱਚ ਘੁਣ ਵਾਂਗੂ ਜਿਹੜਾ ਉਹ ਫਿਕਰ ਆ ਉਹਨਾਂ ਨੂੰ ਖਾਈ ਜਾਂਦਾ ਆ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇੱਕ ਮਾਂ ਪਿਓ ਦੀਆਂ ਦੁਆਵਾਂ ਲੱਗਣਗੀਆਂ, ਕਿਰਪਾ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀ ਕੁ ਸ਼ੇਅਰ ਹੋ ਜਾਣੀ ਚਾਹੀਦੀ ਹੈ ਵੀਡੀਓ ਕਿ ਹਰ ਇੱਕ ਮੋਬਾਈਲ ਦੇ ਵਿੱਚ ਪਹੁੰਚਣੀ ਚਾਹੀਦੀ ਆ, ਕਿਉਂਕਿ ਮੈਂ ਦੱਸ ਚੁੱਕਾ ਇਕਲੌਤਾ ਪੁੱਤਰ ਆ ਮਾਪਿਆਂ ਦਾ। ਸੋ ਵੱਧ ਤੋਂ ਵੱਧ ਸਾਡੀ ਮਦਦ ਕਰੋ ਜੀ ਇਹ ਵੀਡੀਓ ਸ਼ੇਅਰ ਕਰਕੇ ਇਸ ਨੌਜਵਾਨ ਨੂੰ ਲੱਭਣ ਦੇ ਵਿੱਚ। ਉਮਰ ਲਗਭਗ ਹੁਣ ਇੱਕੀ ਸਾਲ ਇਸ ਨੌਜਵਾਨ ਦੀ ਆ। ਸੋ ਸਤਿ ਸ਼੍ਰੀ ਅਕਾਲ ਜੀ।